ਸਟਾਰਟ। ਪਿਛਲੇ ਕੁਝ ਸਾਲਾਂ ਤੋਂ ਪੰਜਾਬ ਦੀ ਪਿੱਛਲ ਪੈਰੀ ਤੋਰ ਰੁਕਣ ਦਾ ਨਾਂ ਨਹੀਂ ਲੈ ਰਹੀ ਡੰਡੀ। ਇਸਦੀ ਬਜਾਏ ਇਸਦੀ ਗਤੀ ਹੋਰ ਵੀ ਤੇਜ਼ ਹੁੰਦੀ ਜਾ ਰਹੀ ਹੈ ਡੰਡੀ। ਹੁਣ ਇਸ ਗੱਲ ਦਾ ਵੀ ਪਤਾ ਨਹੀਂ ਲੱਗ ਰਿਹਾ ਕਿ ਆਖ਼ਰ ਪੰਜਾਬ ਦਾ ਬਣੇਗਾ ਕੀ? ਪ੍ਰਸ਼ਨ ਚਿੰਨ੍ਹ। ਪਿਛਲੇ ਕੁਝ ਸਾਲਾਂ ਤੋਂ ਇਸ ਸੂਬੇ ਦੀ ਮੁੱਢਲੀ ਉਸਾਰੀ ਦੇ ਕੰਮ ਲਗਭਗ ਠੱਪ ਹੋਏ ਪਏ ਹਨ ਡੰਡੀ। ਇਨ੍ਹਾਂ ਖੇਤਰਾਂ ਵਿੱਚ ਜੋ ਪਹਿਲੀਆਂ ਉਸਾਰੀਆਂ ਹੋ ਚੁੱਕੀਆਂ ਸਨ, ਹੁਣ ਉਹ ਵੀ ਖੋਲ੍ਹੇ ਬਣਦੀਆਂ ਜਾ ਰਹੀਆਂ ਹਨ ਡੰਡੀ। ਸਰਕਾਰ ਦੀ ਗਲਤ ਯੋਜਨਾਬੰਦੀ ਕਰਕੇ ਕੇਂਦਰ ਨੇ ਵੱਖ-ਵੱਖ ਖੇਤਰਾਂ ਵਿੱਚ ਆਪਣੇ ਵੱਲੋਂ ਪਾਈ ਜਾਣ ਵਾਲੀ ਰਾਸ਼ੀ ਰੋਕ ਲਈ ਹੈ, ਜੋ ਸੂਬਾ ਸਰਕਾਰ ਦੀ ਨਾਕਾਮੀ ਦਾ ਪ੍ਰਤੱਖ ਸਬੂਤ ਹੈ ਡੰਡੀ। ਇਸੇ ਕਰਕੇ ਪਿੰਡਾਂ ਅਤੇ ਸ਼ਹਿਰਾਂ ਦੀਆਂ ਸੜਕਾਂ ਟੁੱਟ-ਭੱਜ ਗਈਆਂ ਹਨ ਡੰਡੀ। ਇਸ ਕਰਕੇ ਲੋਕ ਵੱਖ-ਵੱਖ ਖੇਤਰਾਂ ਵਿੱਚ ਮਿਲਦੀਆਂ ਆਮ ਸਹੂਲਤਾਂ ਤੋਂ ਵਾਂਝੇ ਹੋ ਰਹੇ ਹਨ ਡੰਡੀ। ਹਰ ਖੇਤਰ ਵਿੱਚ ਪਿਛਾਂਹ ਰਹਿ ਜਾਣ ਅਤੇ ਨੁਕਸਾਨ ਉਠਾਉਣ ਦੀ ਹੁਣ ਇੱਕ ਹੋਰ ਵੱਡੀ ਮਿਸਾਲ ਸਾਹਮਣੇ ਆਈ ਹੈ, ਜਿਵੇਂ ਕਿ ਕੇਂਦਰ ਦੀ ਯੋਜਨਾ ਅਨੁਸਾਰ ਸੂਬੇ ਵਿੱਚ ਬਣਾਏ ਜਾ ਰਹੇ ਜਾਂ ਇਸ ਵਿੱਚੋਂ ਲੰਘਦੇ ਹਾਈਵੇ ਪ੍ਰਾਜੈਕਟਾਂ ਦਾ ਰੁਕ ਜਾਣਾ ਡੰਡੀ। ਪਿਛਲੇ ਕਈ ਸਾਲਾਂ ਤੋਂ ਕੇਂਦਰ ਅਜਿਹੀਆਂ ਯੋਜਨਾਵਾਂ ਸੂਬਾ ਸਰਕਾਰ ਨਾਲ ਸਾਂਝੀਆਂ ਕਰਦਾ ਆ ਰਿਹਾ ਹੈ ਡੰਡੀ। ਇਨ੍ਹਾਂ ਲਈ ਲੋੜੀਂਦੀ ਜ਼ਮੀਨ ਪ੍ਰਾਪਤ ਕਰਨ ਲਈ ਉਸ ਵੱਲੋਂ ਵੱਡੀ ਧਨ ਰਾਸ਼ੀ ਦਾ ਪ੍ਰਬੰਧ ਵੀ ਕਰ ਦਿੱਤਾ ਗਿਆ ਸੀ। ਸਟਾਰਟ। ਪਰ ਸੂਬਾ ਸਰਕਾਰ ਅਤੇ ਪ੍ਰਸ਼ਾਸਨ ਦੀਆਂ ਢਿੱਲੀਆਂ-ਮੱਠੀਆਂ ਨੀਤੀਆਂ ਨੇ ਹੁਣ ਤੱਕ ਇਨ੍ਹਾਂ ਪ੍ਰਾਜੈਕਟਾਂ ਨੂੰ ਪੂਰਾ ਨਹੀਂ ਹੋਣ ਦਿੱਤਾ ਡੰਡੀ।
ਕੇਂਦਰ ਵੱਲੋਂ ਇਹਨਾਂ ਸ਼ਾਹਰਾਹਾਂ ਦੀਆਂ ਸੱਤ ਯੋਜਨਾਵਾਂ ਪੰਜਾਬ ਨੂੰ ਦਿੱਤੀਆਂ ਗਈਆਂ ਸਨ, ਜਿਨ੍ਹਾਂ ਵਿੱਚ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ, ਜੋ ਪੰਜਾਬ ਦੇ ਖੇਤਰ ਵਿੱਚੋਂ ਹੀ ਲੰਘਣਾ ਸੀ, ਦੂਸਰੀ ਹੁਸ਼ਿਆਰਪੁਰ ਊਨਾ ਸ਼ਾਹਰਾਹ ਅਤੇ ਤੀਸਰੀ ਹੁਸ਼ਿਆਰਪੁਰ ਫਗਵਾੜਾ ਸ਼ਾਹਰਾਹ ਦੀ ਉਸਾਰੀ ਕੀਤੀ ਜਾਣੀ ਸੀ, ਪਰ ਸੂਬਾ ਸਰਕਾਰ ਵੱਲੋਂ ਇਹਨਾਂ ਨੂੰ ਮੁਕੰਮਲ ਕਰਨ ਲਈ ਲੋੜੀਂਦੀ ਪ੍ਰਕਿਰਿਆ ਪੂਰੀ ਨਾ ਕਰ ਸਕਣ ਕਰਕੇ ਹੁਣ ਕੇਂਦਰ ਨੇ ਇਹਨਾਂ ਯੋਜਨਾਵਾਂ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਡੰਡੀ। ਇਸ ਦੇ ਨਾਲ ਹੀ ਲੁਧਿਆਣਾ ਰੋਪੜ ਖਰੜ ਸ਼ਾਹਰਾਹ, ਦੱਖਣੀ ਲੁਧਿਆਣਾ ਬਾਈਪਾਸ ਸ਼ਾਹਰਾਹ, ਅੰਮ੍ਰਿਤਸਰ ਟਾਂਡਾ ਸ਼ਾਹਰਾਹ ਅਤੇ ਲੁਧਿਆਣਾ ਬਠਿੰਡਾ ਸ਼ਾਹਰਾਹਾਂ ਦੇ ਨਿਰਮਾਣ ਵਿੱਚ ਵੀ ਪੰਜਾਬ ਸਰਕਾਰ ਵੱਲੋਂ ਲੋੜੀਂਦਾ ਸਹਿਯੋਗ ਨਾ ਮਿਲਣ ਕਰਕੇ ਇਹਨਾਂ ਚਾਰ ਪ੍ਰਾਜੈਕਟਾਂ ਨੂੰ ਰੱਦ ਕਰਨ ਦੀ ਤਿਆਰੀ ਲਗਭਗ ਮੁਕੰਮਲ ਕਰ ਲਈ ਗਈ ਹੈ। ਡੰਡੀ। ਇਹਨਾਂ ਯੋਜਨਾਵਾਂ ਉੱਤੇ ਕੇਂਦਰ ਨੇ ਬਵੰਜਾ ਹਜ਼ਾਰ ਕਰੋੜ ਦੀ ਧਨ ਰਾਸ਼ੀ ਖਰਚ ਕਰਨੀ ਸੀ, ਜੋ ਅੱਧ ਵਿਚਾਲੇ ਲਟਕ ਗਈ ਹੈ। ਡੰਡੀ। ਕੁਝ ਦਿਨ ਪਹਿਲਾਂ National Highway Authority of India ਦੇ ਚੇਅਰਮੈਨ ਨੇ ਪੰਜਾਬ ਦੇ ਮੁੱਖ ਸਕੱਤਰ ਨੂੰ ਪੱਤਰ ਲਿਖ ਕੇ ਆਪਣੀ ਨਾਰਾਜ਼ਗੀ ਜਤਾਈ ਸੀ ਅਤੇ ਇਹ ਵੀ ਕਿਹਾ ਲਿਖਿਆ ਸੀ ਕਿ ਕਿਉਂ ਨਾ ਸਰਕਾਰ ਦੇ ਢਿੱਲੇ ਰਵੱਈਏ ਨੂੰ ਦੇਖਦਿਆਂ ਇਹਨਾਂ ਪ੍ਰਾਜੈਕਟਾਂ ਨੂੰ ਬੰਦ ਕਰ ਦਿੱਤਾ ਜਾਵੇ ਪ੍ਰਸ਼ਨ ਚਿੰਨ੍ਹ। ਇਸ ਤੋਂ ਪਹਿਲਾਂ ਕੇਂਦਰ ਸਰਕਾਰ ਦੇ ਸੜਕ ਅਤੇ ਆਵਾਜਾਈ ਮੰਤਰੀ ਨਿਤਿਨ ਗਡਕਰੀ ਨੇ ਵੀ।